ਕੀ ਹਾਲ ਚਾਲ ਆ ਵੀਰੇ ਸਾਰਿਆਂ ਦਾ? ਹੋ ਠੀਕ ਠਾਕ ਹੋ? ਅੱਜ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ, ਧਿਆਨ ਨਾਲ ਸੁਣਿਓ ਬਾਈ। ਹਰੇਕ ਦੀ ਮੱਝ ਵੀਰੇ ਕੀ ਆ, ਦੁੱਧ ਘਟ ਗਈ। ਲੀਟਰ, 1.5-1.5 ਲੀਟਰ ਦੁੱਧ ਘਟਿਆ ਕਿ ਨਹੀਂ ਘਟਿਆ? ਸਾਰਿਆਂ ਦਾ ਘਟਿਆ ਹੈਗਾ। ਪਰ ਆਪਣੀ ਮੱਝਾਂ ਦਾ ਵੀਰੇ 10 ਗ੍ਰਾਮ ਵੀ ਦੁੱਧ ਨਹੀਂ ਘਟਿਆ। ਹੁਣ ਤੁਸੀਂ ਸੱਚ ਜਾਣਿਓ, ਝੂਠ ਨਹੀਂ ਬੋਲਦੇ ਆਪਾਂ। ਤੇ ਚੀਜ਼ ਇਹ ਕਿਹੜਾ ਕੋਈ ਇਨਾਮ ਜਿੱਤਣਾ ਆਪਾਂ ਨੇ। ਤੇ ਹੁਣ ਆਪਣੇ ਕੋਲ 10-11 ਮੱਝਾਂ ਦੁੱਧ ਦਿੰਦੀਆਂ, ਵਿੱਚ ਕੋਈ ਤੋਕੜ ਆ, ਕੋਈ ਸੱਜਰ ਸੂਈਆਂ ਨੇ। ਹੁਣ ਜੇ ਹਰੇਕ ਮੱਝ ਆ ਲੀਟਰ 1.5 ਲੀਟਰ ਦੁੱਧ ਘਟਾਉਂਦੀ ਆ, ਤੁਸੀਂ ਲੀਟਰ ਮੰਨ ਲਓ, 10-11 ਲੀਟਰ ਦੁੱਧ ਹੋ ਗਿਆ। ਜੇ ਆਪਾਂ 10 ਲੀਟਰ ਲਾਈਏ, 750 ਰੁਪਏ ਦਾ ਇੱਕ ਦਿਨ ਦਾ ਦੁੱਧ ਬਣ ਗਿਆ 10 ਲੀਟਰ। ਜੇ ਇੱਕ ਮਹੀਨੇ ਦਾ ਲਾਈਏ, 23-24 ਹਜ਼ਾਰ ਦਾ ਦੁੱਧ ਜਿਹੜਾ ਇੱਕ ਮਹੀਨੇ ਦਾ ਘਟਦਾ ਬਾਈ, ਇੱਕ ਮਹੀਨੇ ਦਾ। 2-3 ਮਹੀਨੇ ਹੁਣ ਪੂਰੀ ਗਰਮੀ ਪੈਣੀ ਆ। 22-23 ਹਜ਼ਾਰ ਰੁਪਏ ਦਾ ਲਾ ਲਓ, ਇਹਦੇ ਉੱਪਰ ਸਾਰਾ 65-70 ਹਜ਼ਾਰ ਦੇ ਵਿੱਚ ਵਿੱਚ ਜਿਹੜਾ ਖਰਚਾ ਆਇਆ ਹੋਇਆਗਾ ਬਣਾਉਣ ਦੇ ਉੱਤੇ। ਇਹ ਸਿਰਫ 3 ਮਹੀਨਿਆਂ ਦੇ ਵਿੱਚ ਜਿਹੜਾ ਖਰਚੇ 'ਚ ਪੂਰਾ ਹੋ ਗਿਆ, ਮੈਸਾਂ ਨੇ ਪੂਰਾ ਖਰਚਾ ਕਰਤਾ ਪੂਰਾ। ਹੁਣ ਇਹ ਫ੍ਰੀ ਆ ਆਪਣਾ ਟੋਭਾ। ਹੁਣ ਦੇਖੋ ਮੱਝਾਂ ਆਰਾਮ ਕਰ ਰਹੀਆਂ ਨੇ, ਜਿਹੜੀ ਹੁਣ ਪੂਰੀ ਲੋ ਚ ਵਗ ਰਹੀ ਆ, 11 ਵੱਜ ਕੇ ਪੂਰੀ ਲੋ ਚੱਲ ਰਹੀ ਆ। 2, 2:30, 3 ਵਜੇ ਤੱਕ ਲੋ ਚੱਲੂ, 2-3 ਵਜੇ ਤੱਕ ਇਹ ਆਰਾਮ ਨਾਲ ਵਿੱਚ ਬੈਠਣਗੀਆਂ। ਤੇ ਉਸ ਤੋਂ ਬਾਅਦ ਜਿਹੜੇ ਆਪਣਾ ਦੇਖੋ ਛੋਟੇ ਛੋਟੇ ਕਟਰੂ ਨੇਗੇ, ਇਹ ਵਿੱਚ ਆਰਾਮ ਨਾਲ ਬੈਠੇ ਨੇ। ਤੇ ਉਸ ਤੋਂ ਬਾਅਦ ਹੁਣ ਉਹ ਦੇਖੋ ਝੋਟੀ ਤੁਹਾਨੂੰ ਦਿਖਾਉਣਾ, ਉਹ ਆਰਾਮ ਨਾਲ ਦੇਖੋ ਮੂੰਹ ਵਿੱਚ ਡਬੋਈ ਬੈਠੀ ਆ। ਸਾਰੇ ਪਿੰਡੇ ਨਾ, ਜਦੋਂ ਹੁਣ ਉਹ ਮੈਂਸ ਲੋੜ ਨਹੀਂ, ਥੋੜਾ ਉੱਪਰ ਖੜ ਗਈ, ਉੱਪਰ ਮਤਲਬ ਹਵਾ ਲੈ ਰਹੀ ਆ, ਠੀਕ ਆ। ਜਦੋਂ ਗਰਮੀ ਲੱਗੂ ਵਿੱਚ ਆਰਾਮ ਨਾਲ ਬੈਠ ਜੂਗੀ, ਕਿਉਂਕਿ ਆਪਾਂ ਸਾਰਾ ਟਾਈਮ ਪਾਣੀ ਵਿੱਚ ਰਹਿ ਵੀ ਨਹੀਂ ਸਕਦੇ ਹੁੰਦੇ ਜੀ। ਉਸ ਹਿਸਾਬ ਨਾਲ ਆਪਾਂ ਟੋਭਾ ਬਣਾਇਆ ਹੋਇਆਗਾ। ਜੇ ਮੈਂਸ ਨੂੰ ਵਿੱਚ ਤੰਗ ਪਰੇਸ਼ਾਨੀ ਹੁੰਦੀ ਆ, ਉਹ ਖੜੀ ਹੋ ਜਾਂਦੀ ਆ, ਪਾਣੀ ਤੋਂ ਬਾਹਰ ਆ ਕੇ ਥੋੜਾ ਕੁ ਟਾਈਮ ਮਹਿਸੂਸ ਕਰਕੇ ਦੁਬਾਰਾ ਪਾਣੀ ਵਿੱਚ ਫਿਰ ਬਹਿ ਜਾਂਦੀ ਹੈਗੀ। ਵੀ ਐ ਨਹੀਂ ਕਿ ਵੀ ਧੱਕੇ ਨਾਲ ਹੀ ਆਪਾਂ ਵੀ ਸਾਰਾ ਵੀ ਪਿੰਡਾ ਡੁੱਬਿਆ ਰਹੂਗਾ। ਇਹ ਉਸ ਹਿਸਾਬ ਨਾਲ ਹੀ ਬਣਾਇਆ ਗਿਆ ਗਾ। ਹੁਣ ਦੇਖੋ ਆਰਾਮ ਨਾਲ ਤਾਜ਼ਾ ਪਾਣੀ ਚੱਲ ਰਿਹਾ। ਉਹ ਦੇਖੋ ਮੈਸਾਂ ਦੇ ਪੂੰਛਾਂ ਤੱਕ ਦੇਖੋ, ਥੱਲੇ ਲੱਤਾਂ ਤੱਕ ਸਭ ਦਿਖ ਰਹੀਆਂ ਨੇ ਸਾਰੀਆਂ ਮੈਸਾਂ ਦੀਆਂ। ਦਿਖ ਰਹੀਆਂ ਕਿ ਨਹੀਂ ਦਿਖ ਰਹੀਆਂ, ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਤੇ ਬਹੁਤ ਜਦੋਂ ਆਪਾਂ ਵੀਡੀਓ ਬਣਾਉਣ ਲੱਗੇ ਆ ਵੀਰੇ ਟੋਭੇ ਤੇ, ਹਾਂ, ਇਸ ਸਾਲ ਆ ਦੇਖੋ ਮੂੰਹ ਵਿੱਚ ਡੁਬੋਈ ਬੈਠੇ ਐਨ ਆਰਾਮ ਨਾਲ। ਜਦੋਂ ਆਪਾਂ ਟੋਭੇ ਦਾ ਵੀਡੀਓ ਬਣਾਉਣ ਲੱਗੇ ਆ, ਇਸ ਸਾਲ ਘੱਟੋ ਘੱਟ ਮੈਨੂੰ 25-30 ਨੌਜਵਾਨਾਂ ਭਰਾਵਾਂ ਨੇ, ਕਿਸਾਨ ਜਿਨ੍ਹਾਂ ਦੇ ਫਾਰਮ ਨੇ, ਉਹ ਫੋਨ ਕੀਤਾ, ਡਿਟੇਲ ਲੈਤੀ ਆ। ਹੁਣ ਘੱਟੋ ਘੱਟ ਇਸ ਸਾਲ ਘੱਟੋ ਘੱਟ ਬਹੁਤ ਇਸ ਵਾਰ ਟੋਭੇ ਬਣਨਗੇ, ਜਿਹੜੇ ਲੋਕ ਵੀਰ ਖੇਤ ਰਹਿੰਦੇ ਨੇ। ਇਹਦਾ ਜਿਹੜਾ ਨਜ਼ਾਰਾ ਹੀ ਬਹੁਤ ਆ ਵੀਰੇ। ਜਿੰਨੀਆਂ ਤੁਹਾਡੀਆਂ ਮੱਝਾਂ ਵੱਧ ਹੋਣਗੀਆਂ, ਓਨੀ ਤੁਹਾਡਾ ਛੇਤੀ ਜਿਹੜਾ ਖਰਚਾ ਪੂਰਾ ਕਰ ਦੇਣਗੀਆਂ। 3 ਮਹੀਨੇ ਦੇ ਵਿੱਚ, ਵੱਧ ਤੋਂ ਵੱਧ 4 ਮਹੀਨੇ ਲਾ ਲਓ, 4 ਮਹੀਨੇ ਦੇ ਵਿੱਚ ਆਪਦਾ ਖਰਚਾ ਜਿਹੜਾ ਪੂਰਾ ਕਰ ਜਾਣਗੀਆਂ ਮੈਸਾਂ, ਜਾਂ ਦੁੱਧ ਘਟਦੇ ਆ। ਫੁਹਾਰੇ ਲਾ ਲਓ, ਕੁਛ ਵੀ ਲਾ ਲਓ, ਪਰ ਇਦੂੰ ਵੱਧ ਮੌਜ ਕਿਤੇ ਨਹੀਂ ਹੋ ਸਕਦੀ ਕਿਸੇ ਚੀਜ਼ ਦੇ ਵਿੱਚ ਵੀ। ਨਾ ਕੋਈ ਗੇਲਣ ਚਾਰਿਆ ਦੁੱਧ ਵਧਾਉਣ ਵਾਸਤੇ ਆਪਾਂ ਨੇ, ਠੀਕ ਆ, ਨਾ ਕੋਈ ਫੀਡ ਉਹ ਕੀਤੀ ਆ, ਲੋੜ ਹੀ ਨਹੀਂ ਪੈਂਦੀ ਆਪਾਂ ਨੂੰ। ਇੱਕ ਆਪਾਂ ਗੱਲ ਹੋਰ ਆ, ਆਪਾਂ ਖਰਚਾ ਵਧਾ ਦਿੰਦੇ ਆ ਨਾ ਯਾਰ, ਵੀ ਫੀਡ ਵੱਧ ਪਾ, ਦੁੱਧ ਘਟ ਗਿਆ, ਤੇ ਆਹ ਪਾਊਡਰ ਚਾਰ ਦੋ, ਆਹ ਗੇਲਣ ਚਾਰ ਦੋ। ਹੁਣ ਲੋਕ ਮਸ਼ਹੂਰੀਆਂ ਵੀ ਕਰਨ ਲੱਗ ਗਏ, ਪਰ ਆਪਾਂ ਨੂੰ ਕਿਸੇ ਚੀਜ਼ ਦੀ ਮਸ਼ਹੂਰੀ ਲੋੜ ਨਹੀਂ। ਕੋਈ ਗੇਲਣ ਨਹੀਂ ਪਾਉਂਦੇ, ਕੋਈ ਠੰਡ ਵਾਸਤੇ ਦੁੱਧ ਵਧਾਉਣ ਵਾਸਤੇ ਨਹੀਂ ਪਾਉਂਦੇ। ਆਹ ਬੈਠੀਆਂ ਨੇ, ਕੋਈ ਗੇਲਣ ਕੰਮ ਨਹੀਂ ਕਰਨਾ ਇਹਦੇ ਵਿੱਚ, ਕੁਛ ਨਹੀਂ, ਕਿਸੇ ਪਾਊਡਰ ਨੇ ਕੰਮ ਨਹੀਂ ਕਰਨਾ, ਕੁਦਰਤੀ ਚੀਜ਼ ਆ। ਉਹ ਦੇਖੋ, ਏਦੂੰ ਆਨੰਦ ਯਾਰ ਹੋਰ ਹੈ ਕਿੱਥੇ, ਮੈਨੂੰ ਦੱਸੋ। ਆਹ ਬੈਠੀਆਂ ਨੇ ਰਾਣੀਆਂ ਆਪਣੀਆਂ, ਪਰੀਆਂ ਬੈਠੀਆਂ ਨੇ। ਆਹ ਬੱਚੇ ਉਹਨਾਂ ਦੇ, ਇਹ ਵੀ ਵਿੱਚ ਐਨ ਮਹਿਸੂਸ ਕਰ ਰਹੇ ਨੇ। ਇਹ ਹੁਣ ਸਾਈਡ ਤੇ ਨਿਕਲੇ, ਉਹ ਦੋ ਪਰਾਂ ਫਿਰਦੇ ਨੇ। ਹੁਣ ਉਹ ਮੈਂਸ ਨੂੰ ਲੋੜ ਨਹੀਂ ਕੀਤੀ ਗਈ ਤੇ ਉਹ ਖੜੀ ਹੋ ਗਈ, ਠੀਕ ਆ। ਉਸ ਤੋਂ ਬਾਅਦ ਆਪਣੇ ਦੂਜੀਆਂ ਮੈਸਾਂ ਨੇਗੀਆਂ, ਉਹ ਦੇਖੋ ਝੋਟੀਆਂ ਬੈਠੀਆਂ ਨੇਗੀਆਂ, ਐ ਆਰਾਮ ਨਾਲ ਸਿਰ ਡੁਬੋ ਕੇ ਬੈਠੀਆਂ ਨੇਗੀਆਂ। ਇਹ ਚੀਜ਼ਾਂ ਹੁੰਦੀਆਂ ਨੇ ਵੀਰੇ, ਕੁਝ ਪੈਸਾ ਜ਼ਰੂਰ ਲੱਗ ਜਾਂਦਾ, ਪਰ ਉਹ ਕੋਈ ਵੀ ਚੀਜ਼ ਆਪਾਂ ਜਾਂ ਪੈਸਾ ਲਾਉਣੇ ਆ, ਥੋੜ੍ਹਾ ਕੁ ਟਾਈਮ ਬਾਅਦ ਉਹ ਪੂਰਾ ਕਰ ਦਿੰਦੇ ਨੇ ਆਪਣੇ ਪਸ਼ੂ। ਹੁਣ ਜ਼ਿਆਦਾ ਗਰਮੀ ਪੈਂਦੀ ਹੈਗੀ ਯਾਰ, ਇਦੂੰ ਵੱਧ ਹੋਰ ਨਜ਼ਾਰਾ ਕਿੱਥੇ ਆ ਬਾਈ? ਆਹ ਦੇਖੋ, ਹੁਣ 3 ਵਜੇ ਤੱਕ ਐਨ ਵਿੱਚ ਆਰਾਮ ਨਾਲ ਕਰਨਗੀਆਂ। ਹਾਲੇ ਮੈਨੂੰ ਬਾਹਰ ਖੜ੍ਹੇ ਨੂੰ ਗਰਮੀ ਲੱਗਦੀ ਆ, ਇਹ ਆਰਾਮ ਨਾਲ ਬੈਠੀਆਂ ਨੇਗੀਆਂ। ਵੀਡੀਓ ਬਣਾਉਣ ਕਰਕੇ ਮੈਨੂੰ ਚਲੋ ਖੜਨਾ ਪੈਂਦਾ। ਆਹ ਦੇਖੋ, ਆਰਾਮ ਨਾਲ ਅੱਖਾਂ ਬੰਦ ਕਰੀ ਹੈ ਨਾ, ਆਰਾਮ ਕਰ ਰਹੇ ਨੇ ਝੋਟੀਆਂ ਤੇ ਛੇਤੀ ਤਿਆਰ ਹੋ ਜਾਂਦੀਆਂ ਨੇਗੀਆਂ। ਹੁਣ ਜੇ ਲੋੜ ਪਊਗੀ, ਉਹ ਜਿਹੜੀ ਐਨਰਜੀ ਆ, ਜਿਨ੍ਹਾਂ ਨੇ ਸਰੀਰ ਨੇ ਵਧਣਾ, ਉਹ ਐਨਰਜੀ ਗਰਮੀ ਬਚਣ ਵਾਸਤੇ ਨਾ ਵੇਸਟ ਹੋ ਜਾਂਦੀ ਆ। ਜਿਹੜੀ ਮੱਝਾਂ ਦੁੱਧ ਵਧਣਾ, ਉਹ ਲੋ ਫੂਕੀ ਜਾਂਦੀ ਆ। ਹੁਣ ਇਹਨਾਂ ਨੂੰ ਕੀ ਲੋ ਫੂਕੂ, ਕੀ ਕੁਛ ਕਰੂਗਾ? ਦੇਖੋ, ਆਨੰਦ ਹੀ ਆਨੰਦ ਆ। ਉਹ ਭੜੋਲੀ ਰਾਹੀਂ ਪਾਣੀ ਆਉਂਦਾ ਗਾ ਤੇ ਉਹ ਰਾਹੀਂ ਜਿਹੜਾ ਗੋਹਾ ਗੂਹਾ ਆਉਂਦਾ, ਸਾਰਾ ਨਿਕਲ ਕੇ ਪਰਾਂ ਵਗ ਜਾਂਦਾ ਖੇਤਾਂ 'ਚ। ਨਾਲ ਰੇਹ ਪੈਂਦਾ ਵੀਰੇ, ਨਾਲੇ ਸਾਰਾ ਕੁਝ ਪਈ ਜਾਂਦਾ ਗਾ। ਤੇ ਆਪਣਾ ਹੀਰਾ ਬੈਠਾ ਗਾ ਬੁੱਲ। ਹਾਂ, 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 ਆ ਫਿਰਦੇ ਨੇ। ਖੇਡ ਲਓ, ਖੇਡ ਲਓ, ਖੇਡ ਲਓ। ਹੁਣ ਜਿਹੜਾ ਸਾਰਾ ਗੋਹਾ ਫਿਰਦਾ ਗਾ, ਹੁਣ ਉਹ ਨਿਕਲ ਕੇ ਭੜੋਲੀ ਰਾਹੀਂ ਖੇਤ ਵਗ ਜੂਗਾ, ਮੋਟਰ ਰਾਹੀਂ ਖੇਤ। ਕਿਉਂ ਜੀ? ਹੋਰ ਵੀਰੇ ਸਾਰੇ ਠੀਕ ਠਾਕ ਹੋ? ਮੈਂ ਕਿਹਾ ਭਰਾਵਾਂ ਨੂੰ ਪਾ ਦਈਏ ਵੀਡੀਓ ਇੱਕ ਅੱਧੀ।